ਇਹ ਕਰਨ ਵਾਲੇ ਤੇ ਮਾੜੇ ਨਹੀਂ, ਅਗਾੜੀ ਜਿਹੜੇ ਲੋਕ ਆ ਨਾ, ਉਹ ਜਿੱਦਾਂ ਆਪਸ ਦੇ ਵਿੱਚ ਅਸੀਂ ਇੱਥੇ ਰਹਿੰਦੇ ਨਹੀਂ ਤੇ ਬੰਦਿਆਂ ਨੂੰ ਹੁੰਦਾ ਯਾਰ ਅਸੀਂ ਇਹਨਾਂ ਕੋਲ ਕੀ ਲੈਣਾ, ਅੰਮ੍ਰਿਤਸਰੋਂ ਆਏ ਆ, ਜਿੱਦਾਂ ਇੱਕ ਦੂਜੇ ਦੀ ਹੈਲਪ ਕਰ ਜਾਂਦੇ ਆ।
ਜੀ। ਜੀ।
ਤੇ ਜਿਹੜਾ ਬੰਦਾ ਬਾਹਰ ਦਾ ਨਾ, ਉਹਨੂੰ ਅੱਗੇ ਵੀ ਡੀਜ਼ਲ ਲੈਣਾ, ਉਦੋਂ ਕਹਿੰਦੇ ਤੁਸੀਂ ਬਾਹਰ ਦੇ ਜੇ, ਬਾਅਦ ਚੋਂ ਆਏ ਅਸੀਂ ਦੱਸੋ ਕਿਹੜੇ ਕੋਈ ਹੋਰ ਗ੍ਰਹਿ ਦੇ ਬੰਦੇ ਆ, ਹੈ ਤਾਂ ਅਸੀਂ ਪੰਜਾਬ ਦੇ ਆ, ਜਿਹੜੇ ਵੰਡਣ ਡਏ ਉਹ ਵੀ ਪੰਜਾਬੀ ਆ।
ਜੀ। ਜੀ।
ਜੀ ਨਹੀਂ ਕਰਦਾ, ਦਿਲ ਨਹੀਂ ਕਰਦਾ, ਚੰਗੇ ਭਲੇ ਬੰਦੇ ਆ।
ਜੀ।
ਮੈਂ ਚੇਅਰਮੈਨ ਵੀ ਰਿਹਾ ਲੈਂਡਮਾਰਕ ਬੈਂਕ ਤਰਨਤਾਰਨ ਦਾ, ਸਰਪੰਚੀ ਵੀ ਕੀਤੀ 10 ਸਾਲ।
ਜੀ। ਜੀ।
ਦਿਲ ਨਹੀਂ ਕਰਦਾ ਮੰਗਣ ਨੂੰ, ਮਤਲਬ ਜਿੱਦਾਂ ਔਖੇ ਇੰਨੇ ਹੋ ਗਏ ਨਾ, ਮਤਲਬ ਹੜ੍ਹਾਂ ਨੇ ਇੰਨਾ ਪ੍ਰਭਾਵਿਤ ਕਰ ਦਿੱਤਾ ਨਾ ਵੀ ਜਿਹੜਾ ਮੰਗਣ ਲੱਗਿਆ ਵੀ ਜਿਹੜੀ ਸ਼ਰਮ ਆਉਂਦੀ ਪੁੱਤ, ਵੀ ਜੇ ਕੋਈ ਅਗਲਾ ਮੋੜ ਦੂਗਾ ਜੀ।
ਜੀ।
ਚਲੋ ਚੰਗੇ ਆ ਲੋਕ ਇੱਧਰ, ਸੰਦ ਪਾ ਲਈਦੇ ਆ, ਕਿਸੇ ਦੀਆਂ ਤਵੀਆਂ ਪਾ ਲਈਦੀਆਂ, ਕਿਸੇ ਦਾ ਕਿਰਾਇਆ ਪਾ, ਸਰਪੰਚ ਉਹਦੇ ਪਾਉਂਦੇ ਰਹੇ, ਅਮਰੀਕ ਸਿੰਘ ਦੇ ਪਾਉਂਦੇ ਰਹੇ ਆ।
ਜੀ। ਜੀ। ਬਾਪੂ ਜੀ, ਜਿਹੜੀ ਹੜ੍ਹ ਦੇ ਵਿੱਚ ਕਿੰਨੀ ਜ਼ਮੀਨ ਤੁਹਾਡੀ ਜਿਹੜੀ ਨਾਲ ਵਹਿ ਗਈ ਹੈ, ਦਰਿਆ ਦੇ ਵਿੱਚ ਲਪੇਟ ਦੇ ਵਿੱਚ ਆਈ ਹੈ?
ਉਹ ਤੋਂ 7 ਕਿੱਲੇ ਜ਼ਮੀਨ ਜਿਹੜੀ ਹੈ ਨਾ, ਉਹ ਹੜ੍ਹਾਂ 'ਚ 10 ਕਿੱਲੇ ਗੰਨਾ, ਉਹ 'ਚੋਂ 3 ਕਿੱਲੇ ਜ਼ਮੀਨ ਬਚੀ ਹੈ ਤੇ ਜਿਹੜੀ 7 ਕਿੱਲੇ ਉਹ ਦਰਿਆ ਉੱਥੇ ਪੈ ਗਿਆ।
ਹਾਂਜੀ ਹਾਂਜੀ।
ਇਸ ਵੇਲੇ ਦਰਿਆ ਉੱਥੇ ਵਗਣ ਡਿਆ, ਉਹ ਜ਼ਮੀਨ ਦੇ ਵਿੱਚ ਨਾ 10-10 ਫੁੱਟ ਪਾਣੀ ਆ ਉਹ ਦਰਿਆ ਦੇ ਵਿੱਚ, ਸਾਰਾ ਵਾਹਣ ਹੀ ਇੱਧਰ ਨੂੰ ਹੋ ਗਿਆ ਸਭਰਾਂ ਵਾਲੇ ਪਾਸਿਓਂ ਨਾ।
ਅੱਛਾ, ਰਕਬਾ ਕਿੱਥੇ ਆਉਂਦਾ?
ਇਹ ਰਕਬਾ ਪੁੱਤ ਰਾਜੀ ਸਭਰਾ 'ਚ ਪੈ ਜਾਂਦਾ ਲਾਸਟ ਦੇ ਉੱਤੇ, ਤਨਾ ਬੱਗਾ, ਬੋਤਲ ਬੱਗਾ, ਇਹਨਾਂ ਪਿੰਡਾਂ ਦੀ ਹੱਦ ਦੇ ਉੱਤੇ ਮੈਂ ਰਾਜੀ ਸਭਰਾ ਦੇ ਨਾ ਜ਼ਮੀਨ ਲਈ ਆ।
ਠੀਕ। ਠੀਕ। ਤੇ ਕਿੰਨੀ ਜ਼ਮੀਨ ਤੁਹਾਡੀ?
ਮੇਰੇ ਕੋਲ ਪੁੱਤ ਉੱਥੇ 32 ਕਿੱਲੇ ਜ਼ਮੀਨ ਆ।
32 ਕਿੱਲਿਆਂ ਦੇ ਵਿੱਚੋਂ ਕਿੰਨੇ ਕਿੱਲੇ ਜਿਹੜੇ ਦਰਿਆ 'ਚ ਹੈ?
25 ਕਿੱਲੇ ਪੁੱਤ ਆਪਣੇ 7 ਕਿੱਲੇ ਜ਼ਮੀਨ ਜਿਹੜੀ ਆ ਨਾ ਉਹ ਉੱਡ ਗਈ ਆ ਤੇ 24-25 ਕਿੱਲੇ ਜਿਹੜੀ ਉਹ ਇਸ ਵੇਲੇ ਜਿਹੜੀ
ਦਰਿਆ ਨੇ ਕੱਟ ਲਾ ਕੇ ਆਪਦੇ ਵਿੱਚ ਲੈ ਲਈ ਹੈ।
ਹਾਂ ਉਹ ਲੈ ਲਈ, ਜਿਹੜੀ ਦੂਜੀ ਵੀ ਆ ਉਹ ਖਰਾਬ ਕਰਤੀ ਆ।
ਤੇ 2023 ਦੇ ਵਿੱਚ ਵੀ ਪਾਣੀ ਆਇਆ, ਉਦੋਂ ਵੀ ਨੁਕਸਾਨ ਹੋਇਆ ਸੀਗਾ?
ਉਦੋਂ ਵੀ ਪੁੱਤ ਮੇਰਾ ਬੜਾ ਲੋਸ ਹੋਇਆ ਸੀ 2023 ਦੇ ਵਿੱਚ।
ਅੱਛਾ।
ਮੈਂ ਉਦੋਂ ਬਾਅਦ 8 ਲੱਖ ਰੁਪਈਆ, 7-8 ਲੱਖ ਕੋਲੋਂ ਲਾ ਕੇ ਨਾ ਤੇ ਜ਼ਮੀਨ ਨੂੰ ਪੱਧਰਾ ਕਰਵਾਇਆ ਇੱਥੇ ਆਪਣੇ ਮੁੰਡੇ ਆਲੇ ਵਾਲੇ ਦੇ, ਆਪਣੇ ਜੇਪੀ ਵਾਲੇ ਸੁੱਖਾ ਜੇਪੀ ਲੂੰਬਰ ਵੱਜਦੇ।
ਅੱਛਾ ਜੀ। ਠੀਕ ਹੈ। ਠੀਕ ਹੈ ਜੀ। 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 ਤੇ 2 ਸਾਲ ਬਾਅਦ ਫਿਰ ਪਾਣੀ ਆ ਗਿਆ ਹੁਣ ਫਿਰ।
2 ਸਾਲ ਬਾਅਦ ਪੁੱਤ ਫਿਰ ਪਾਣੀ ਆ ਗਿਆ ਤੇ ਸਾਡਾ ਅੱਗੇ ਵੀ ਅਸੀਂ ਪ੍ਰਭਾਵਿਤ ਹਾਂ, ਅੱਤਵਾਦ ਤੋਂ ਪ੍ਰਭਾਵਿਤ ਹਾਂ ਪੁੱਤ।
ਅੱਛਾ ਜੀ, ਠੀਕ ਹੈ।
ਪਿੱਛੇ ਵੀ ਸਾਡਾ ਜ਼ਮੀਨ, ਸਾਡਾ ਖੋਜਕੀਪੁਰ ਪਿੰਡ ਆ ਜੱਦੀ, ਉੱਥੇ ਵੀ ਐਨਕਾਊਂਟਰ ਹੋ ਗਿਆ 7/4/1992 ਨੂੰ।
ਠੀਕ ਹੈ ਜੀ। ਠੀਕ।
ਉਦੋਂ ਮੇਰਾ ਸਾਰਾ ਘਰ ਜਿਹੜਾ ਆਰਮੀ ਨੇ ਨਾ ਉੱਥੇ CRP ਦੇ 2 ਬੰਦੇ ਜਿਹੜੇ ਉਹ ਮਰ ਗਏ ਤੇ ਮੇਰਾ ਘਰ ਜਿਹੜਾ ਸਾਰਾ ਸਾੜਤਾ ਸੀ ਤੇ ਮੈਂ ਅੰਮ੍ਰਿਤਸਰ ਜਿਹੜਾ ਰਿਹਾਇਸ਼ ਕਰ ਲਈ।
ਠੀਕ ਹੈ ਜੀ। ਨਹੀਂ, ਹੁਣ ਕੋਈ ਜਿਹੜੇ ਪਾਣੀ ਆਇਆ, ਤੁਸੀਂ ਕਿੱਥੇ ਰਹੇ ਹੋ?
ਅਸੀਂ ਪਾਣੀ ਦੇ ਵਿੱਚ ਪੁੱਤ ਨਿਕਲ ਗਏ ਸੀ ਪਹਿਲਾਂ ਤਾਂ ਅਸੀਂ ਇੱਥੇ ਹੀ ਚੁਬਾਰਾ ਬਣਾਇਆ, ਰਿਹਾਇਸ਼ ਹੈਗੀ ਸਾਡੀ ਇੱਥੇ। ਅਸੀਂ ਆਪਣਾ 22 ਕਿੱਲੇ ਲਾਇਆ ਝੋਨਾ, 10 ਕਿੱਲੇ ਸਾਡਾ ਗੰਨਾ ਸੀ।
ਠੀਕ ਹੈ। ਠੀਕ ਹੈ। ਠੀਕ।
ਰਾਣਾ ਮਿੱਲ ਨੇ, ਰਾਣਾ ਸ਼ੂਗਰ ਮਿਲ ਨੇ ਬਜਾਇਆ।
ਤੇ ਬਚੀ ਫਸਲ ਕੇ ਫਸਲ ਬਚੀ ਜੀ?
ਹਾਂਜੀ, ਨਹੀਂ ਫਸਲ ਪੁੱਤ ਇੱਕ ਪੈਸੇ ਦੀ ਨਹੀਂ ਬਚੀ, ਇੱਕ ਦਾਣਾ ਨਹੀਂ ਬਚਿਆ ਕੋਈ।
ਠੀਕ ਹੈ। ਕੋਈ ਮਿਲੀ ਮਦਦ ਜੀ?
ਕੁਝ ਸਾਨੂੰ ਇਹਨਾਂ ਦਿੱਤਾ ਭਾਈ ਕਨ੍ਹਈਆ ਵਾਲਿਆਂ ਨੇ ਡੀਜ਼ਲ ਦਿੱਤਾ 405 ਲੀਟਰ, ਜਿਹੜੀ ਚੀਜ਼ ਮਿਲੀ ਆ।
ਠੀਕ ਹੈ।
ਬਾਕੀ ਮੈਨੂੰ ਇੱਧਰੋਂ ਮੈਂ ਤਲਵੰਡੀ ਨੇਪਾਲ ਤੋਂ ADO ਆ ਲਵਜੀਤ, ਉਹਨਾਂ ਮੈਨੂੰ ਕਿਹਾ ਕਿ ਵਿਚਾਰੇ ਕਣਕ ਦਵਾਈ 25 ਤੋਲੇ ਸਰਕਾਰ ਵੱਲੋਂ ਮਿਲੀ ਹੈ ਪੁੱਤ ਜਿਹੜੀ ਚੀਜ਼।
ਠੀਕ ਹੈ। ਠੀਕ ਹੈ। ਹੁਣ ਕੀ ਮੰਗ ਕੀ ਕਰਦੇ ਹੋ ਜੀ?
ਹੁਣ ਮੰਗ ਪੁੱਤ ਇਹ ਆ ਵੀ ਜ਼ਮੀਨ ਤੋਂ ਉੱਚੀ ਨੀਵੀਂ ਹੋ ਗਈ ਤੇ ਮੈਂ ਬਜ਼ੁਰਗ ਹਾਂ, ਘਰ ਦੀ ਵੀ ਬਜ਼ੁਰਗ ਆ, ਮੇਰੀ ਇਹ ਵੇਲੇ 74 75 ਸਾਲ ਦੀ ਏਜ ਆ, ਤੁਰਿਆ ਮੇਰੇ ਕੋਲ ਗੋਡਿਆਂ ਤੋਂ ਜਾਂਦਾ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਵੱਖ-ਵੱਖ ਜਥੇਬੰਦੀਆਂ ਨਾਲ ਭੱਜ ਨੱਠ ਕੀਤੀ ਆ ਤੇ ਮੈਨੂੰ ਲਾਰਾ ਲਾਈ ਜਾਂਦੇ ਹੈਗੇ।
ਅੱਛਾ ਜੀ।
ਇਹਨਾਂ ਕੋਲ ਕੀਤੀ ਮੈਂ ਆ ਜਿਹੜੇ ਆਪਣੇ ਫੱਤੇ ਵਾਲੇ ਕੰਮ ਕਰਨ ਡਏ ਹੈਗੇ, ਆਪਣੇ ਜਥੇਬੰਦੀ ਦਾ ਨਾਂ ਤੋਂ ਸੈਫ ਵਾਲੇ, ਇਹਨਾਂ ਦਾ ਅਵਤਾਰ ਸਿੰਘ ਆ, ਉਹ ਮੈਨੂੰ ਅੱਜ ਲਾਰਾ ਲਾ ਦਿੰਦਾ, ਕੱਲ੍ਹ ਲਾ ਦੇਣਾ, ਬਾਪੂ ਮੈਂ ਉੱਤੋਂ ਹਾਈ ਕਮਾਂਡ ਤੋਂ ਪੁੱਛ ਕੇ ਦੱਸਦਾ।
ਠੀਕ ਹੈ ਜੀ। ਹਾਂਜੀ ਹਾਂਜੀ, ਸੈਫ। ਠੀਕ ਹੈ ਜੀ।
ਤੇ 7 ਦਿਨਾਂ ਤੋਂ ਪੁੱਤ ਊਂ ਜ਼ਮੀਨਾਂ ਜਿਹੜੀਆਂ ਸੁੱਕ ਜਾਣੀਆਂ।
ਠੀਕ ਹੈ ਜੀ।
ਮੇਰੇ ਕੋਲ ਟਰੈਕਟਰ ਵੀ ਹੈਗਾ, ਮੈਂ ਇਹ ਨਹੀਂ ਆਂਦਾ ਜਿਹੜੀ ਮੇਰੇ ਕੋਲ ਚੀਜ਼ ਹੈਗੀ ਨਾ ਫਾਰਮ ਟਰੈਕ 60 ਟਰੈਕਟਰ ਆ, ਮੈਨੂੰ ਵਾਹੀ ਦਾ ਹੀ ਮੁਸ਼ਕਿਲ ਆ, ਮੈਨੂੰ ਜਾਂਚ ਨਹੀਂ, ਬੱਚਿਆਂ ਨੂੰ ਊਂ ਨਹੀਂ ਪਤਾ, ਠੀਕ ਹੈ ਨਾ।
ਠੀਕ ਹੈ। ਅੱਛਾ।
ਬੱਚੇ ਅੱਗੇ ਵਿਚਾਰੇ ਨਹੀਂ ਇੱਥੇ ਆਏ ਜ਼ਮੀਨ 'ਤੇ ਆਉਂਦੇ ਘੱਟ, ਅਸੀਂ ਦੋਵੇਂ ਬਜ਼ੁਰਗ ਹੀ ਰਹਿੰਦੇ ਇੱਥੇ ਜ਼ਿਆਦਾ, ਉਹਨਾਂ ਨੂੰ ਨਹੀਂ ਖੇਤੀਬਾੜੀ ਦਾ ਨਾ ਇੰਨਾ ਇਲਮ ਨਹੀਂ ਗਾ। ਸ਼ਹਿਰ ਦੇ ਵਿੱਚ ਬੱਚੇ ਪਲੇ ਆ ਵਿਚਾਰੇ, ਉਦੋਂ ਦੇ ਜਦੋਂ ਮੁਕਾਬਲਾ ਆ ਗਿਆ ਉਦੋਂ ਦੇ ਸਾਨੂੰ 32 33 ਸਾਲ ਹੋ ਗਏ ਉੱਥੇ ਸ਼ਹਿਰ ਵਸਿਆਂ ਨੂੰ।
ਠੀਕ। ਨਹੀਂ, ਹੁਣ ਮੰਗ ਕੀ ਹੈਗੀ, ਕੀ ਚਾਹੀਦਾ, ਕੀ ਲੋੜ ਹੈਗੀ, ਕੀ ਮਦਦ ਚਾਹੁੰਦੇ ਹੋ?
ਤੇ ਸਾਡਾ ਉਹ ਮੰਗ ਜੋ ਵੀ ਹੈਗਾ, ਸਾਨੂੰ ਕੋਈ ਖਾਦ ਮਿਲ ਜਵੇ ਆਪਣੇ ਜਿਹੜੀ ਪਾਉਣੀ ਅਸੀਂ, ਖਾਦ ਨਹੀਂ ਮਿਲੀ ਕੁਝ, ਸਾਨੂੰ ਪੈਲੀ ਜਿਹੜੀ ਆ ਵਗ ਜੇ, ਮੈਂ ਡੀਜ਼ਲ ਵੀ ਪਾ ਦਾਂਗਾ, ਡੀਜ਼ਲ ਜਿਹੜਾ ਪਿਆ ਮੈਂ ਕਿਹੜਾ ਪੁੱਤੋ ਡੀਜ਼ਲ ਖਾਣਾ, ਫਿਰ ਟਰੈਕਟਰ ਦੇ ਵਿੱਚ ਪੈ ਜਾਵੇ।
ਠੀਕ ਹੈ। ਜੀ ਜੀ। ਜੀ ਜੀ।
ਅਤੇ ਜੇ ਕੋਈ ਮੈਨੂੰ ਖਾਦ ਦੀ ਮਿਲ ਜੇ ਮਦਦ, ਮੇਰੀ ਕੋਈ ਪੈਲੀ ਵਾਹ ਦੇਵੇ, ਨਾਲ ਹੈਲਪ ਹੋ ਜਾਵੇ। ਬਜ਼ੁਰਗ ਬੰਦਾ, ਮੇਰੇ ਕੋਲ ਭੱਜ ਨੱਠ ਨਹੀਂ ਹੁੰਦੀ, ਕਦੀ ਮੈਂ ਕਿਰਾਇਆ ਕਿਸੇ ਦਾ ਮੰਗਦਾ, ਉਹ ਸਮਾਂ ਹੈਗਾ ਹਰ ਇੱਕ ਨੂੰ ਜ਼ੋਰ ਹੁੰਦਾ, ਜਿੱਦਾਂ ਸ਼ਾਹ ਵਾਲਾ ਸਿਆਣਿਆਂ ਆਖਿਆ ਇੱਕੋ ਜਿਹਾ, ਜੇ ਮੈਂ ਕਿਸੇ ਦਾ ਮੰਗਦਾ ਫਿਰ ਉਹ 2 ਘੰਟਿਆਂ 4 ਘੰਟਿਆਂ ਬਾਅਦ ਫੋਨ ਆ ਜਾਂਦਾ ਵੀ ਸਾਨੂੰ ਛੱਡ।
ਠੀਕ ਹੈ।
ਜੋ ਵੀ ਸੱਚੇ ਉਹਨਾਂ ਵੀ ਆਪਣੀ ਵਾਹੁਣੀ ਹੁੰਦੀ ਆ ਨਾ ਪੁੱਤ, ਮੈਂ ਇੱਥੇ ਸੰਦ ਹੀ ਲੈ ਸਕਦਾ ਕਿਉਂ ਮੇਰੇ ਸ਼ਹਿਰ ਰਿਹਾਇਸ਼ ਆ ਅਤੇ ਮੈਂ ਇੱਥੇ ਸੰਦ ਰੱਖ ਕੇ ਵੀ ਨਹੀਂ ਜਾ ਸਕਦਾ।
ਠੀਕ। ਜੀ। ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਂ ਹਰਦੇਵ ਸਿੰਘ ਹੈ ਜੀ।
ਇਹ ਰਕਬਾ ਕਿਹੜੇ ਖੇਤਰ 'ਚ ਹੈ ਜੀ?
ਰਕਬਾ ਪੁੱਤ ਅਰਾਜੀ ਸਭਰਾ ਪੈ ਜਾਂਦਾ ਜੀ।
ਮੋਬਾਇਲ ਨੰਬਰ ਕੀ ਤੁਹਾਡਾ ਜੀ?
ਮੋਬਾਇਲ ਮੇਰਾ ਪੁੱਤ 94659 41671।
ਜੀ। ਜੀ।
ਫੇਰ ਦੁਬਾਰਾ ਸੁਣ ਲਓ, 9465941671।
ਜੀ। ਠੀਕ ਹੈ ਜੀ। ਹੜ੍ਹ ਪ੍ਰਭਾਵਿਤ ਹੈਗੇ ਹੋ, ਮਦਦ ਚਾਹੁੰਦੇ ਹੋ ਖੇਤੀਬਾੜੀ ਲਈ, ਜਿਹੜੇ ਖੇਤੀ ਜਿਹੜੀ ਤੁਹਾਡੀ ਵਾਹੀਯੋਗ ਹੋ ਸਕੇ।
ਹਾਂ ਪੁੱਤ, ਹਾਂ ਬਾਈ, ਜੋ ਹੋ ਸਕੇ ਪੁੱਤ, ਜਿਹੜੀ ਜ਼ਮੀਨ ਹੈ ਨਾ ਉਹ ਬਰਾਬਰ ਫਸਲ ਬੀਜੀ ਜਾ ਸਕੇ।
ਠੀਕ ਹੈ, ਫਸਲ ਬੀਜੀ ਜਾ ਸਕੇ। ਠੀਕ ਹੈ।
ਹਾਂ, ਮੇਰੀ ਇਹ ਪੁੱਤ ਜਥੇਬੰਦੀਆਂ ਗਾੜੀ ਜਿਹੜੀਆਂ ਕਰਨੀਆਂ ਰਿਕੁਐਸਟ ਹੀ ਆ, ਠੀਕ ਹੈ ਨਾ, ਕਰਨ ਵੀ ਡਈਆਂ, ਇਹਨਾਂ ਨੂੰ ਮਾੜਾ ਕਹੀਏ, ਇਹ ਕਰਨ ਵਾਲੇ ਤਾਂ ਮਾੜੇ ਨਹੀਂ, ਗਾੜੀ ਜਿਹੜੇ ਲੋਕ ਆ ਨਾ ਉਹ ਜਿੱਦਾਂ ਆਪਸ ਦੇ ਵਿੱਚ ਅਸੀਂ ਇੱਥੇ ਰਹਿੰਦੇ ਨਹੀਂ ਅਤੇ ਬੰਦਿਆਂ ਨੂੰ ਹੁੰਦਾ ਯਾਰ ਅਸੀਂ ਇਹਨਾਂ ਕੋਲ ਕੀ ਲੈਣਾ, ਅੰਮ੍ਰਿਤਸਰੋਂ ਆਏ ਆ, ਜਿੱਦਾਂ ਇੱਕ ਦੂਜੇ ਦੀ ਹੈਲਪ ਕਰ ਜਾਂਦੇ ਆ।
ਠੀਕ ਹੈ। ਜੀ ਜੀ। ਜੀ। ਜੀ
ਅਤੇ ਜਿਹੜਾ ਬੰਦਾ ਬਾਹਰ ਦਾ ਨਾ ਉਹਨੂੰ ਅੱਗੇ ਵੀ ਡੀਜ਼ਲ ਲੈਣਾ ਉਦੋਂ ਕਹਿੰਦੇ ਤੁਸੀਂ ਬਾਹਰ ਦੇ ਜੇ, ਬਾਅਦ ਚੋਂ ਅਸੀਂ ਦੱਸੋ ਕਿਹੜੇ ਕੋਈ ਹੋਰ ਗ੍ਰਹਿ ਦੇ ਬੰਦੇ ਆ, ਹੈ ਤਾਂ ਅਸੀਂ ਪੰਜਾਬ ਦੇ ਆ, ਜਿਹੜੇ ਵੰਡਣ ਡਏ ਉਹ ਵੀ ਪੰਜਾਬੀ ਆ।
ਜੀ। ਜੀ। ਜੀ ਜੀ।
ਜੀਅ ਨਹੀਂ ਕਰਦਾ, ਦਿਲ ਨਹੀਂ ਕਰਦਾ, ਚੰਗੇ ਭਲੇ ਬੰਦੇ ਆ।
ਜੀ ਜੀ।
ਮੈਂ ਚੇਅਰਮੈਨ ਵੀ ਰਿਹਾ ਲੈਂਡਮਾਰਕ ਬੈਂਕ ਤਰਨਤਾਰਨ ਦਾ, ਸਰਪੰਚੀ ਵੀ ਕੀਤੀ 10 ਸਾਲ।
ਜੀ ਜੀ।
ਦਿਲ ਨਹੀਂ ਕਰਦਾ ਮੰਗਣ ਨੂੰ, ਮਤਲਬ ਜਿੱਦਾਂ ਔਖੇ ਇੰਨੇ ਹੋ ਗਏ ਨਾ, ਮਤਲਬ ਹੜ੍ਹਾਂ ਨੇ ਇੰਨਾ ਪ੍ਰਭਾਵਿਤ ਕਰ ਦਿੱਤਾ ਨਾ ਵੀ ਜਿਹੜਾ ਮੰਗਣ ਲੱਗਿਆ ਵੀ ਜਿਹੜੀ ਸ਼ਰਮ ਆਉਂਦੀ ਪੁੱਤ, ਵੀ ਜੇ ਕੋਈ ਅਗਲਾ ਮੋੜ ਦੂਗਾ ਇਸ ਚੀਜ਼ ਤੋਂ।
ਜੀ।
ਚਲੋ ਚੰਗੇ ਆ ਲੋਕ ਇੱਧਰ, ਸੰਦ ਪਾ ਲਈਦੇ ਆ, ਕਿਸੇ ਦੀਆਂ ਤਵੀਆਂ ਪਾ ਲਈਦੀਆਂ, ਕਿਸੇ ਦਾ ਕਿਰਾਇਆ ਪਾਲ ਸਰਪੰਚ ਉਹਦੇ ਪਾਉਂਦੇ ਰਹੇ, ਅਮਰੀਕ ਸਿੰਘ ਦੇ ਪਾਉਂਦੇ ਰਹੇ ਆ।
ਜੀ ਜੀ। ਜੀ ਜੀ।
ਗਾਂਹ ਵੀ ਕਹਿੰਦੇ ਆ ਵੀ ਚਲੋ ਤਾਂ ਪਾ ਕੇ ਕੇਰ ਲਿਓ, ਸਾਡੀਆਂ ਡਰਿੱਲਾਂ ਪਾ ਕੇ ਕੇਰ ਲਿਓ।
ਜੀ।
ਲੋਕ ਤਾਂ ਸਾਰੇ ਚੰਗੇ ਵੀ ਹੁੰਦੇ ਆ, ਅਰਥਾਂ ਪੁੱਤ ਮਾੜੇ ਵੀ ਹੁੰਦੇ ਆ।
ਜੀ ਜੀ।
ਤੇ ਮੈਂ ਰਿਕੁਐਸਟ ਕਰਦਾ ਵੀ ਚਲੋ ਮੇਰੀ ਉਹ ਜਿਹੜੀ ਖੇਤੀਬਾੜੀ ਵਾਲੀ ਉਹ ਕੋਈ ਮੈਨੂੰ ਖਾਦ ਮਿਲ ਜੇ, ਕੋਈ ਮੇਰਾ ਨਾਲ ਹੈਲਪ ਹੋ ਜੇ, ਕੋਈ ਟਰੈਕਟਰਾਂ ਦੀ ਹੋ ਜੇ, ਤੇ ਮੇਰੀ ਜ਼ਮੀਨ ਜਿਹੜੀ ਹੈ ਨਾ ਪੁੱਤ ਉਹ ਬੀਜਣ ਯੋਗ ਹੋ ਜੇ ਤੇ ਮੈਂ
ਦਰਿਆ ਦੇ ਕੰਢੇ ਤੇ ਰਕਬਾ ਜ਼ਮੀਨ?
ਹਾਂ ਪੁੱਤ, ਦਰਿਆ ਦੇ ਐਨ ਕੰਢੇ ਤੇ ਆ ਪੁੱਤ।
ਠੀਕ।
ਹਾਂ, ਉਹਦਾ ਕਰਕੇ ਦਰਿਆ ਦਾ ਵਹਾਣ ਤੇ 7 ਕਿੱਲੇ ਜ਼ਮੀਨ ਜਿਹੜੀ ਹੈ ਨਾ ਉਹ ਮਤਲਬ ਪਾਣੀ ਦੇ ਵਿੱਚ ਸਮਾ ਗਈ ਹੈ ਵੇਲੇ ਪੁੱਤ।
ਠੀਕ ਹੈ।
ਹਾਂ, ਤੇ ਮੇਰੀ ਇਹੋ ਹੀ ਬੇਨਤੀ ਪੁੱਤ, ਬਜ਼ੁਰਗ ਬੰਦਾ ਮੈਂ, ਤੇ ਮੇਰੀ ਚਲੋ ਜੋ ਵੀ ਹੈਲਪ ਆ ਉਹ ਕੀਤੀ ਜਾਵੇ, ਵੱਧ ਤੋਂ ਵੱਧ ਮੇਰੇ ਪੁੱਤ ਕਣਕ ਬੀਜੀ ਜਾਵੇ।